अपना ही साया देख के तुम जाने जहां शर्मा गए।
ਤੁਹਾਡੇ ਨਾਂ ਦੇ ਪਿੱਛੇ ਕਿਸ਼ੋਰ ਇਹ ਕਦੋਂ ਦਾ ਲੱਗਣਾ ਸ਼ੁਰੂ ਕਰ ਦਿੱਤਾ? ਕਦੋਂ ਦੇ ਲੋਕ ਤੁਹਾਡੇ ਦੀਵਾਨੇ ਹੋ ਗਏ ਨੇ, ਕਦੋਂ ਦੇ ਫੈਨ ਹੋ ਗਏ ਨੇ?
मेरा क्या होगा।
ਦੀਪਕ ਜੀ, ਮੈਨੂੰ ਦੱਸੋ, ਜਦੋਂ ਸਕੂਲ ਪੜ੍ਹਦੇ ਸੀ ਉਸ ਵਕਤ ਵੀ ਤੁਹਾਡੇ ਕੋਲ ਗੀਤ ਇਸੇ ਤਰ੍ਹਾਂ ਮਹਿਫਲ 'ਚ ਜਾਂ ਕਲਾਸਾਂ 'ਚ ਹੁੰਦੇ ਸੀ ਵੀ ਅੱਜ?
ਕਿਸ਼ੋਰ ਕੁਮਾਰ ਜੀ, ਮੁਹੰਮਦ ਰਫੀ ਸਾਹਿਬ, ਇਹ ਤੇ ਰੱਬ ਹੈਗੇ ਸੀ, ਮੈਂ ਤਾਂ ਰੱਬ ਦੀ ਪੈਰਾਂ ਦੀ ਧੂੜ ਵੀ ਨਹੀਂ ਗਾ। ਇਹ ਜਿਹੜਾ ਨਾਮ ਹੈਗਾ ਸੀ, ਇਹ ਮੇਰਾ ਨਾਮ ਇਹਨਾਂ ਸਾਡੇ ਸਰੋਤੇ ਜਿਹੜੇ ਜਿਹੜੇ ਮੈਨੂੰ ਬੁਲਾਉਂਦੇ ਨੇ, ਉਹਨਾਂ ਨੇ ਮੇਰੇ ਪਿੱਛੇ ਦੀਪਕ ਦੇ ਪਿੱਛੇ ਕਿਸ਼ੋਰ ਲਗਾ ਦਿੱਤਾ ਉਹਨਾਂ ਨੇ ਕਿ ਮੈਂ ਤੁਹਾਡੇ ਨਾਲ ਮਿਲਿਆ ਪੰਜ ਮਿੰਟ ਵਾਸਤੇ ਤੇ ਮੈਂ ਤੁਹਾਡੀ ਆਵਾਜ਼ ਕੱਢ ਦੇਣੀ। ਇੱਦਾਂ ਦਾ ਮਤਲਬ ਪਰਮਾਤਮਾ ਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠਾ ਮੈਂ।
तेरी आंखें मजबूर करे जीने के लिए, जीने के लिए सागर भी तरसते रहते हैं।
ਸਟੇਜਾਂ ਦੀ ਗੱਲ ਕਰੋ ਤੇ ਆਪਣੀ ਇਸ ਉਮਰ ਦੇ ਵਿੱਚ ਮੈਂ ਕਾਫੀ ਸਟੇਜਾਂ ਲਾ ਚੁੱਕਾ।
पीने के लिए जीवन से भरी तेरी आंखें।
ਸਿੰਗਰ ਵਿੱਚ ਮੈਂ ਜੇ ਫੇਵਰਟ ਸਿੰਗਰ ਕਹਾਂ ਤੇ ਮੇਰੇ ਕਿਸ਼ੋਰ ਕੁਮਾਰ ਜੀ, ਮੇਰੇ ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਇਹਨਾਂ ਨੂੰ ਮੈਂ ਬੜਾ ਮੰਨਦਾ ਸੀ। ਔਰ ਇਹ ਤਿੰਨੋਂ ਕਲਾਕਾਰ ਲੋਕ ਲੋਕ ਕਹਿੰਦੇ ਨੇ ਯਾਰ ਤੇਰੇ ਅੰਦਰ ਮੌਜੂਦ ਨੇ, ਲੋਕੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਲੋਕੀ ਕਹਿੰਦੇ ਨੇ। ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਪਰਮਾਤਮਾ ਨੇ ਮੈਨੂੰ ਉਹ ਆਵਾਜ਼ਾਂ ਦੇ ਦਿੱਤੀਆਂ ਨੇ, ਆਪਣੀ ਆਵਾਜ਼ ਦੇ ਦਿੱਤੀ ਹੈ, ਕਿਉਂਕਿ ਇਹ ਪਰਮਾਤਮਾ ਦੀ ਹੀ ਆਵਾਜ਼ ਹੈਗੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਅੱਜ ਤੁਹਾਨੂੰ ਜਿਸ ਕਲਾਕਾਰ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਨੂੰ ਮੁਹੰਮਦ ਰਫੀ ਸਾਹਿਬ ਵੀ ਕਿਹਾ ਜਾਂਦਾ ਤੇ ਕਿਸ਼ੋਰ ਜੀ ਵੀ ਕਿਹਾ ਜਾਂਦਾ, ਕਿਉਂਕਿ ਉਹਨਾਂ ਦੀ ਜਿਹੜੀ ਆਵਾਜ਼ ਆ ਬਹੁਤ ਸੋਹਣੀ ਆ ਤੇ ਉਹ ਜਿਹੜੇ ਗੀਤ ਗਾਉਂਦੇ ਨੇ ਵੀ ਮੁਹੰਮਦ ਰਫੀ ਸਾਹਿਬ ਦੇ ਤੇ ਕਿਸ਼ੋਰ ਜੀ ਦੇ, ਅਤੇ ਖਾਸ ਕਰਕੇ ਲੋਕ ਉਹਨਾਂ ਨੂੰ ਦੀਪਕ ਜੀ ਦਾ ਨਾਂ ਆ, ਪਰ ਦੀਪਕ ਜੀ ਦੇ ਮਗਰ ਕਿਸ਼ੋਰ ਜੀ ਲਾਉਂਦੇ ਨੇ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਆਵਾਜ਼ ਆ ਬਿਲਕੁਲ ਸੇਮ ਜਿਹੜੀ ਮਿਲਦੀ ਆ ਤੇ ਬੜੇ ਲੋਕ ਮੁਰੀਦ ਨੇ, ਬੜੇ ਲੋਕ ਦੀਵਾਨੇ ਵੀ ਉਹਨਾਂ ਦੀ ਆਵਾਜ਼ ਦੇ ਆ। ਜੇ ਅਸੀਂ ਗੱਲ ਕਰ ਰਹੇ ਹਾਂ ਦੀਪਕ ਕਿਸ਼ੋਰ ਜੀ, ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਦੀਪਕ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਿਹੜੇ ਦੇਸ਼ਾਂ ਵਿਦੇਸ਼ਾਂ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਰਪੀਡੀ ਚੈਨਲ ਦੇ?
ਸਭ ਤੋਂ ਪਹਿਲਾਂ ਭਾਜੀ ਤੁਹਾਨੂੰ ਤੇ ਦੇਖਣ ਵਾਲੇ ਮੇਰੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਤੇ ਦੀਪਕ ਜੀ, ਸ਼ੁਰੂਆਤ ਜ਼ਰੂਰ ਕਰਾਂਗੇ ਪਹਿਲਾਂ ਇੰਟਰਵਿਊ ਦੀ, ਉਸ ਤੋਂ ਪਹਿਲਾਂ ਕੋਈ ਆਪਣੀ ਮਿੱਠੀ ਆਵਾਜ਼ ਵਿੱਚ ਵਧੀਆ ਪਿਆਰੇ ਗੀਤ, ਚਾਹੇ ਮੁਹੰਮਦ ਰਫੀ ਸਾਹਿਬ ਦਾ ਗੱਲ ਕਰੀਏ ਚਾਹੇ ਕਿਸ਼ੋਰ ਜੀ ਦਾ, ਦੋ ਲਾਈਨਾਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇ।
ला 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 ला। ये शाम मस्तानी मदहोश किए जाए, मुझे डोर कोई खींचे तेरी ओर लिए जाए। ये शाम मस्तानी मदहोश किए जाए, मुझे डोर कोई खींचे तेरी ओर लिए जाए।
ਵਾਹ ਜੀ ਵਾਹ। ਦੀਪਕ ਜੀ, ਜਿੰਨਾ ਤੁਹਾਡੇ ਬਾਰੇ ਸੁਣਿਆ ਸੀ ਉਹ ਤੋਂ ਕਿਤੇ ਵੱਧ ਕੇ ਪ੍ਰਮਾਤਮਾ ਨੇ ਤੁਹਾਨੂੰ ਹੁਣ ਦਿੱਤਾ ਤੁਹਾਡੀ ਆਵਾਜ਼ ਵਿੱਚ। ਮੈਨੂੰ ਇਸ ਤੋਂ ਵੀ ਦੀਪਕ ਜੀ, ਤੁਹਾਡੇ ਨਾਂ ਦੇ ਪਿੱਛੇ ਕਿਸ਼ੋਰ ਇਹ ਕਦੋਂ ਦਾ ਲੱਗਣਾ ਸ਼ੁਰੂ ਕਰ ਦਿੱਤਾ? ਕਦੋਂ ਦੇ ਲੋਕ ਤੁਹਾਡੇ ਦੀਵਾਨੇ ਹੋ ਗਏ ਨੇ, ਕਦੋਂ ਦੇ ਫੈਨ ਹੋ ਗਏ ਨੇ? ਤੇ ਤੁਸੀਂ ਖਾਸ ਕਰਕੇ ਮੁਹੰਮਦ ਰਫੀ ਸਾਹਿਬ ਦੀ ਗੱਲ ਕਰੀਏ ਜਾਂ ਕਿਸ਼ੋਰ ਜੀ ਦੇ, ਤੁਸੀਂ ਕਦੋਂ ਫੈਨ ਹੋ ਜਾਂਦੇ?
ਸਰ, ਮੈਂ ਕਿਸ਼ੋਰ ਕੁਮਾਰ ਜੀ, ਮੁਹੰਮਦ ਰਫੀ ਸਾਹਿਬ, ਇਹ ਤੇ ਰੱਬ ਹੈਗੇ ਸੀ, ਮੈਂ ਤੇ ਰੱਬ ਦੀ ਪੈਰਾਂ ਦੀ ਧੂੜ ਵੀ ਨਹੀਂ ਗਾ। ਤੇ ਇਹ ਜਿਹੜਾ ਨਾਮ ਹੈਗਾ ਸੀ, ਇਹ ਮੇਰਾ ਨਾਮ ਇਹਨਾਂ ਸਾਡੇ ਸਰੋਤੇ ਜਿਹੜੇ ਜਿਹੜੇ ਮੈਨੂੰ ਬੁਲਾਉਂਦੇ ਨੇ, ਉਹਨਾਂ ਨੇ ਮੇਰੇ ਪਿੱਛੇ ਦੀਪਕ ਦੇ ਪਿੱਛੇ ਕਿਸ਼ੋਰ ਲਗਾ ਦਿੱਤਾ ਉਹਨਾਂ ਨੇ।
ਠੀਕ ਹੈ।
ਇਹ ਉਹਨਾਂ ਦਾ ਬੜੱਪਨ ਹੈਗਾ, ਬਾਕੀ ਮੈਂ ਕੁਛ ਵੀ ਨਹੀਂ ਹੈ ਸਰ।
ਕਿਸ਼ੋਰ ਜੀ, ਕਦੋਂ ਦੀਆਂ ਸਟੇਜਾਂ ਲਾ ਰਹੇ ਹੋ? ਕਦੋਂ ਦੇ ਖਾਸ ਕਰਕੇ ਇਕੱਲੇ ਮੁਹੰਮਦ ਰਫੀ ਸਾਹਿਬ ਜਾਂ ਕਿਸ਼ੋਰ ਜੀ ਦੇ ਗੀਤ ਗਾਉਂਦੇ ਹੋ ਕਿ ਜਾਂ ਹੋਰ ਵੀ ਕਿਸੇ ਕਲਾਕਾਰਾਂ ਦੇ ਤੁਸੀਂ ਆ ਗੀਤ ਗਾਉਂਦੇ ਹੋ?
ਸਰ, ਮੈਂ ਜਿਹੜੀ ਮੇਰੀ ਸ਼ੁਰੂਆਤ ਹੈਗੀ ਸੀ ਨਾ, ਤੇ ਸ਼ੁਰੂਆਤ ਇੱਦਾਂ ਦੀ ਸੀ ਕਿ ਮੈਂ ਤੁਹਾਡੇ ਨਾਲ ਮਿਲਿਆ ਪੰਜ ਮਿੰਟ ਵਾਸਤੇ ਤੇ ਮੈਂ ਪ- ਤੁਹਾਡੀ ਆਵਾਜ਼ ਕੱਢ ਦੇਣੀ ਇੱਦਾਂ ਦਾ, ਮਤਲਬ ਪਰਮਾਤਮਾ ਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠਾ ਮੈਂ ਤੇ ਉਹਨਾਂ ਨੂੰ ਮੰਨੀਦਾ ਜੀ, ਉਹਨਾਂ ਦਾ ਦਿੱਤਾ ਖਾਈਦਾ, ਬਸ ਹੋਰ ਕੁਛ ਨਹੀਂ ਹੈ ਸਰ।
ਵਾਹ ਜੀ ਵਾਹ। ਠੀਕ ਹੈ, ਠੀਕ ਹੈ। ਤੇ ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਜਿਹੜਾ ਬਿਲਕੁਲ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਹਰ ਟਾਈਮ ਕਿਸੇ ਮਹਿਫਲ ਜਾਂਦੇ ਹੋ ਤੇ ਲੋਕਾਂ ਦੀ ਫਰਮਾਇਸ਼ ਹੋਵੇ ਵੀ ਦੀਪਕ ਜੀ ਆਹ ਗਾਣਾ ਸੁਣਾਓ ਕਿਸ਼ੋਰ ਜੀ ਦਾ ਜਾਂ ਮੁਹੰਮਦ ਰਫੀ ਸਾਹਿਬ ਦਾ?
दर्द दिल दर्द जिगर दिल में जगाया आपने, दर्द दिल दर्द जिगर दिल में जगाया आपने। पहले तो मैं शायर था, पहले तो मैं शायर था, आशिक बनाया आपने। दर्द दिल दर्द जिगर दिल में जगाया आपने, दर्द दिल दर्द जिगर दिल में जगाया
ਆਪਨੇ।
ਮੈਨੂੰ ਇਸ ਤੋਂ ਵੀ ਦੀਪਕ ਜੀ, ਅੰਮ੍ਰਿਤਸਰ ਦੇ ਤੁਹਾਨੂੰ ਕਿਸ਼ੋਰ ਜੀ ਕਿਹਾ ਜਾਂਦਾ ਵਾ। ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ, ਕਿੱਥੇ ਕਿੱਥੇ ਜਾ ਕੇ ਸਟੇਜਾਂ ਸਾਂਝੀ ਕੀਤੀਆਂ ਨੇ ਤੇ ਕਿਹੜੇ ਕਿਹੜੇ ਕਲਾਕਾਰਾਂ ਤੁਸੀਂ ਹੁਣ ਤੱਕ ਗੀਤ ਗਾ ਚੁੱਕੇ ਹੋ?
ਸਰ, ਸਟੇਜਾਂ ਦੀ ਗੱਲ ਕਰੋ ਤੇ ਆਪਣੀ ਇਸ ਉਮਰ ਦੇ ਵਿੱਚ ਮੈਂ ਕਾਫੀ ਸਟੇਜਾਂ ਲਾ ਚੁੱਕਾ, ਕੋਈ ਗਿਣਤੀ ਨਹੀਂ ਹੈਗੀ ਕਿੱਥੇ ਕਿੱਥੇ ਲਗਾਈ ਹੈ। ਪਿੰਡਾਂ ਦੇ ਵਿੱਚ ਵੀ ਲਗਾਈ ਹੈ ਮੈਂ, ਸ਼ਹਿਰਾਂ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਲਗਾਈ ਹੈ।
ਕਿਹੜੇ ਕਿਹੜੇ ਕਲਾਕਾਰ ਗਾਉਂਦੇ?
ਤੇ ਹਰਭਜਨ ਮਾਨ ਜੀ ਦੇ ਨਾਲ ਮੈਂ ਸ਼ੋਅ ਲਗਾਇਆ। ਸਾਡੇ ਮੁੱਖ ਮੰਤਰੀ ਸਾਹਿਬ ਆਪਣੇ ਬੜੇ ਅੱਛੇ ਭਗਵੰਤ ਮਾਨ ਸਾਹਿਬ, ਉਹਨਾਂ ਦੇ ਨਾਲ ਵੀ ਸ਼ੋਅ ਲਗਾਏ ਨੇ ਬੜੇ, ਜਦੋਂ ਕਮੇਡੀ ਕਲਾਕਾਰ ਸਨ ਉਹ। ਤੇ ਤਕਰੀਬਨ ਕਾਫੀ ਜਣਿਆਂ ਦਾ ਪ੍ਰੋਗਰਾਮ ਲਗਾਇਆ। ਸੁਦੇਸ਼ ਲਹਿਰੀ ਹੈਗਾ, ਆਪਣਾ ਦੋਸਤ ਮਿੱਤਰ ਹੈਗਾ ਸੀ ਮੇਰਾ, ਉਹਦੇ ਨਾਲ ਵੀ ਲਗਾਏ ਪ੍ਰੋਗਰਾਮ। ਤੇ ਹੁਣ ਮੈਂ ਕਿੰਨੇ ਕਿਹੜੇ ਕਲਾਕਾਰਾਂ ਦੀ ਗੱਲ ਕਰਾਂ, ਬੜੇ ਕਲਾਕਾਰ ਹੈਗੇ ਸੀ।
ਮੈਨੂੰ ਇਸ ਤੋਂ ਵੀ ਤੁਹਾਡਾ ਸਟਾਈਲ ਵੈਸੇ ਦੇਖਿਆ ਵਾ, ਸਟਾਈਲ ਵੀ ਤੁਹਾਡੇ ਵਾਲਾਂ ਦਾ ਜਾਂ ਤੁਹਾਡਾ ਪਹਿਰਾਵਾ ਵੀ ਪੁਰਾਣੇ ਕਲਾਕਾਰਾਂ ਵਾਂਗੂ ਹੀ ਆ ਆਪਣਾ।
ਜੀ ਜੀ।
ਤੁਸੀਂ ਪਹਿਰਾਵਾ ਜਾਂ ਸਟਾਈਲ ਨਹੀਂ ਤੁਸੀਂ ਚੇਂਜ ਕੀਤਾ, ਅੱਜ ਵੀ ਤੁਸੀਂ ਉਸੇ ਤਰ੍ਹਾਂ ਦੇ ਜੇ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੀ ਲੱਗਦਾ ਪੁਰਾਣੀ ਦਿੱਖ ਵੇਖਣ ਸਾਹਮਣੇ ਆਉਂਦੀ ਜਿਹੜੀ?
ਜੀ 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 ਜੀ। ਦੇਖੋ, ਮੈਂ ਬਚਪਨ 'ਚ ਧਰਮ ਸਾਹਿਬ ਨੂੰ ਬਹੁਤ ਮੰਨਦਾ ਸੀ, ਧਰਮਿੰਦਰ ਜੀ ਨੂੰ, ਦੇਵ ਦੇਵਨਾਥ ਸਾਹਿਬ ਔਰ ਰਾਜੇਸ਼ ਖੰਨਾ ਜੀ।
ਅੱਛਾ ਜੀ,
ਇਹ ਇਹ ਤਿੰਨ ਕਲਾਕਾਰ ਜਿਹੜੇ ਹੈਗੇ ਨੇ ਮੇਰੇ ਬੜੇ ਫੇਵਰੇਟ ਕਲਾਕਾਰ ਸਨ। ਔਰ ਸਿੰਗਰ ਵਿੱਚ ਮੈਂ ਜੇ ਫੇਵਰੇਟ ਸਿੰਗਰ ਕਹਾਂ ਤੇ ਮੇਰੇ ਕਿਸ਼ੋਰ ਕੁਮਾਰ ਜੀ, ਮੇਰੇ ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਇਹਨਾਂ ਨੂੰ ਮੈਂ ਬੜਾ ਮੰਨਦਾ ਸੀ। ਔਰ ਇਹ ਤਿੰਨੋਂ ਕਲਾਕਾਰ ਲੋਕ ਲੋਕ ਕਹਿੰਦੇ ਨੇ ਯਾਰ ਤੇਰੇ ਅੰਦਰ ਮੌਜੂਦ ਨੇ, ਲੋਕੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਲੋਕੀ ਕਹਿੰਦੇ ਨੇ।
ਅੱਛਾ,
ਤੁਹਾਨੂੰ ਮੈਂ ਮੁਕੇਸ਼ ਸਾਹਿਬ ਦਾ ਗੀਤ ਸੁਣਾਉਣ ਜਾ ਰਿਹਾ।
ਹਾਂ ਬਿਲਕੁਲ।
ਹੂੰ ले चल ले चल मेरे जीवन साथी, ले चल मुझे उस दुनिया में प्यार ही प्यार हो जहाँ। ले चल ले चल मेरे जीवन साथी, ले चल मुझे उस दुनिया में प्यार ही प्यार हो जहाँ, ले चल।
ਵਾਹ ਜੀ ਵਾਹ। ਮੈਨੂੰ ਇਸ ਤੋਂ ਵੀ ਅ, ਹੁਣ ਤੱਕ ਤੁਹਾਨੂੰ ਕਿੰਨੇ ਗੀਤ ਯਾਦ ਨੇ, ਚਾਹੇ ਉਹ ਕਿਸ਼ੋਰ ਜੀ ਦੇ ਨੇ, ਚਾਹੇ ਉਹ ਅ, ਗੱਲ ਕਰੀਏ ਮੁਹੰਮਦ ਸਾਹਿਬ ਦੇ ਨੇ, ਅ, ਕਿੰਨੇ ਕੁ ਜਿਹੜੇ ਗੀਤ ਨੇ ਤੁਹਾਨੂੰ ਆਪਣੀ ਜ਼ਬਾਨੀ ਯਾਦ ਨੇ ਹੁਣ ਤੱਕ?
ਤਕਰੀਬਨ ਜਿਹੜੇ ਫੇਮਸ Song ਹੋ ਗਏ ਨੇ, ਜਿਹੜੇ ਉਹਨਾਂ ਦੇ ਸਟੇਜਾਂ 'ਤੇ ਲੋਕ ਸੁਣਦੇ ਨੇ, ਤਕਰੀਬਨ ਸਾਰੇ ਗੀਤ ਯਾਦ ਹੈਗੇ ਨੇ। ਕਈ ਗੀਤ ਨਹੀਂ ਹੈਗੇ ਤੇ ਮੋਬਾਈਲ ਹੈਗਾ ਆਪਣੇ ਕੋਲ। ਮੋਬਾਈਲ ਅੱਜ ਕੱਲ੍ਹ ਇੱਕ ਬਹੁਤ ਅੱਛਾ ਜ਼ਰੀਆ ਬਣਿਆ ਹੋਇਆ ਸਿੰਗਰਾਂ ਵਾਸਤੇ, ਤੇ ਜਿਹੜਾ ਮਰਜ਼ੀ ਗੀਤ ਗਾਓ, ਉਸ ਵੇਲੇ ਗੀਤ ਆ ਜਾਂਦਾ।
ਮੈਨੂੰ ਇਸ ਤੋਂ ਵੀ ਅ, ਰੋਜ਼ ਇਹਦੀ ਕੋਈ ਅ, ਰਿਆਜ਼ ਵੀ ਕਰਦੇ ਹੋ, ਰਿਹਰਸਲ ਵੀ ਕਰਦੇ ਹੋ ਚੀਜ਼ ਦੀ, ਕਿ ਜਾਂ ਅ, ਇੱਕੋ ਟਾਈਮ ਹੀ ਤੁਸੀਂ ਬਸ ਜਿਹੜਾ ਗਾਉਂਦੇ ਹੋ, ਸਿੱਧਾ ਜਾ ਕੇ ਸਟੇਜ ਤੇ ਜਾ ਕੇ ਗਾਉਂਦੇ ਹੋ?
ਸਰ, ਰਿਆਜ਼ ਦੀ ਗੱਲ ਇੱਦਾਂ ਹੈਗੀ ਹੈ ਕਿ ਰਿਆਜ਼ ਤਾਂ ਚੱਲਦੇ ਫਿਰਦੇ ਹੀ ਹੈ। ਪਰਮਾਤਮਾ ਧਿਆਨ ਤੇ ਇਹ ਜ਼ਰੂਰੀ ਨਹੀਂ ਕਿ ਸਵੇਰੇ ਸਵੇਰੇ ਮੈਂ ਉੱਠ ਕੇ ਮੈਂ ਨਹਾ ਧੋ ਕੇ ਕਹਾਂ ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਹਿ ਕੇ
ਨਹੀਂ, ਅੰਦਰ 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 ਤੁਹਾਡੇ ਸਿਮਰਨ ਤੁਹਾਡੇ ਅੰਦਰ ਹੋਣਾ ਚਾਹੀਦਾ।
ਕਰਦੇ
ਰਿਆਜ਼ ਮੇਰਾ ਅੰਦਰ ਚੱਲਦਾ ਰਹਿੰਦਾ।
ਬੈਠਦੇ, ਉੱਠਦੇ, ਜਾਂਦੇ, ਜਾਗਦੇ, ਸੌਂਦੇ, ਸਾਰੇ ਮੇਰੇ ਅੰਦਰ ਹੀ ਰਿਆਜ਼ ਚੱਲਦਾ ਰਹਿੰਦਾ।
ਮੈਨੂੰ ਇਸ ਕਿ ਹੁਣ ਕੋਈ ਸੁਪਰ ਹਿੱਟ ਗੀਤ ਜਿਹੜਾ ਉਹਨਾਂ ਦਾ ਹੋਵੇ, ਜਿਹੜਾ ਬਹੁਤ ਮਸ਼ਹੂਰ ਪਪੂਲਰ ਹੋਵੇ, ਉਹਦੀਆਂ ਕੋਈ ਦੋ ਲਾਈਨਾਂ ਉਹ ਵੀ ਸਾਂਝੀ ਕਰ ਦਿਓ ਗੀਤ ਦੀਆਂ।
ਕਿਹੜੇ ਕਲਾਕਾਰ ਦੀ ਗੱਲ?
ਕਿਸੇ ਵੀ ਕਲਾਕਾਰ, ਚਾਹੇ ਮੁਹੰਮਦ ਰਫੀ ਸਾਹਿਬ ਦੀ ਗੱਲ ਕਰੀਏ, ਚਾਹੇ ਕਿਸ਼ੋਰ ਜੀ, ਦੋਵੇਂ ਤੁਹਾਡੇ ਹਿੱਟ ਕਲਾਕਾਰ ਨੇ, ਦੋਵੇਂ ਫੇਮਸ ਨੇ, ਉਹਨਾਂ ਦੇ ਗੀਤ ਦੱਸੋ।
ਹੂੰ ਉਹਨਾਂ ਦਾ ਕੀ ਇਹਦਾ,
अपना ही साया देख के तुम जाने जहाँ शर्मा गए, अभी तो ये पहली मंजिल है, तुम तो अभी से घबरा गए, मेरा क्या होगा सोचो तो ज़रा, दारा हाय ऐसे न आहें भरा कीजिए, ओ मेरे दिल के चैन, चैन आए मेरे दिल को दुआ कीजिए, ओ मेरे दिल के चैन, ओ मेरे।
ਕਿ ਦੀਪਕ ਜੀ, ਲੱਗਦਾ ਨਹੀਂ ਕਿਤੇ ਆਪਣੇ ਆਪ ਨੂੰ ਖੁਸ਼ ਨਹੀਂ ਸਮਝਦੇ ਹੋ? ਪਰਮਾਤਮਾ ਨੇ ਤੁਹਾਨੂੰ ਚੁਣਿਆ ਵਾ, ਏਡੇ ਵੱਡੇ ਮਹਾਨ ਹਸਤੀਆਂ ਜਿਹੜੇ ਕਲਾਕਾਰ ਨੇ ਦੁਨੀਆ ਤੋਂ ਭਾਵੇਂ ਚਲ ਗਏ ਨੇ, ਪਰ ਅੱਜ ਵੀ ਜਿਹੜੀ ਆਵਾਜ਼ ਹੈ ਉਹਨਾਂ ਦੀ ਤੁਹਾਡੇ ਕੰਠ ਵਿੱਚ ਆ ਰਹੀ, ਅੱਜ ਵੀ ਤੁਹਾਡੇ ਦਿਲ ਵਿੱਚ ਵਸੇ ਨੇ। ਲੱਗਦਾ ਨਹੀਂ ਆਪਣੇ ਆਪ ਨੂੰ ਤੁਸੀਂ ਬਹੁਤ ਖੁਸ਼ ਨਹੀਂ ਸਮਝਦੇ ਹੋ?
ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਪਰਮਾਤਮਾ ਨੇ ਮੈਨੂੰ ਉਹ ਆਵਾਜ਼ਾਂ ਦੇ ਦਿੱਤੀਆਂ ਨੇ, ਆਪਣੀ ਆਵਾਜ਼ ਦੇ ਦਿੱਤੀ ਹੈ, ਕਿਉਂਕਿ ਇਹ ਪਰਮਾਤਮਾ ਦੀ ਹੀ ਆਵਾਜ਼ ਹੈਗੀ ਹੈ। ਕਿਸ਼ੋਰ ਸਾਹਿਬ ਦੀ ਗੱਲ ਕਰੀਏ ਜਾਂ ਰਫੀ ਸਾਹਿਬ ਦੀ, ਮੁਕੇਸ਼ ਸਾਹਿਬ ਦੀ, ਇਹ ਸਾਰੇ ਪਰਮਾਤਮਾ ਦੀ ਆਵਾਜ਼ ਹੈਗੀ ਸੀ। ਅੱਜ ਪਰਮਾਤਮਾ ਦੀ ਆਵਾਜ਼ ਲੋਕੀ ਸੁਣਨ ਵਾਸਤੇ ਨਾ ਸਾਨੂੰ ਦੂਰ ਦੂਰੋਂ ਬੁਲਾ ਬੁਲਾਉਂਦੇ ਨੇ, ਦੂਰੋਂ ਦੂਰ। ਹਾਂਜੀ ਦੀਪਕ ਜੀ ਆ ਜਾਓ, ਤੁਹਾਨੂੰ ਸੁਣਨਾ ਜੀ। ਦੀਪਕ ਜੀ ਜਾਂਦੇ ਆ।
ਮੈਨੂੰ ਇਸ ਵੀ ਰਫੀ ਸਾਹਿਬ ਦੀ ਗੱਲ ਕਰੀਏ, ਆਪਣੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਰਫੀ ਸਾਹਿਬ, ਅ, ਹਮਜ਼ਾ ਪਿੰਡ ਦੇ ਮਜੀਠੇ ਦੇ ਲਾਗੇ ਨੇ।
ਜੀ ਜੀ ਜੀ
ਕੀ ਲੱਗਦਾ ਨਹੀਂ ਬੜੇ ਸਾਡੇ ਵਾਸਤੇ ਬੜੀ ਖੁਸ਼ਕਿਸਮਤੀ ਦੀ ਗੱਲ ਆ, ਬੜੀ ਮਾਣ ਵਾਲੀ ਗੱਲ ਆ, ਪੰਜਾਬ ਦਾ ਨਾਂ ਰੋਸ਼ਨ ਕੀਤਾ ਬੰਬੇ 'ਚ ਜਾ ਕੇ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੀਆਂ ਇੰਡਸਟਰੀਆਂ 'ਚ ਅੱਜ ਵੀ ਨਾਂ ਪਛਾਣ ਆ, ਅੱਜ ਵੀ ਕਿਤੇ ਭਾਵੇਂ ਦੁਨੀਆ 'ਚ ਨਹੀਂ ਹੈਗੇ ਪਰ ਰਿਕਾਰਡ ਅੱਜ ਵੀ ਕਾਇਮ ਨੇ, ਅੱਜ ਵੀ ਉਹਨਾਂ ਦਿਲਾਂ ਦੀ ਧੜਕਣ ਜਿਹੜੀ ਸਾਡੇ ਦਿਲਾਂ 'ਚ ਚੱਲ ਰਹੀ ਆ, ਅੱਜ ਵੀ ਜਿਹੜੇ ਗੀਤ ਨੇ ਸਾਡੇ ਜ਼ਬਾਨਾਂ 'ਤੇ ਨੇ।
ਬਿਲਕੁਲ ਜੀ ਬਿਲਕੁਲ। ਮੁਹੰਮਦ ਰਫੀ ਸਾਹਿਬ ਇੱਕ ਐਸੇ ਕਲਾਕਾਰ ਨੇ, ਇਹਨਾਂ ਦਾ ਕੋਈ ਤੋੜ ਹੀ ਕੋਈ ਨਹੀਂ ਹੈ, ਇਹਨਾਂ ਦਾ ਜਵਾਬ ਨਹੀਂ ਹੈ। ਇੱਕ ਗੱਲ ਹੋਰ ਮੈਂ ਤੁਹਾਨੂੰ ਸਾਂਝੀ ਕਰਦਾ ਮੈਂ ਕਿ ਕਿਸ਼ੋਰ ਕੁਮਾਰ ਜੀ, ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਇੰਨੇ ਕੀ ਆਪਸ 'ਚ ਇਹਨਾਂ ਦਾ ਯਾਰਾਨਾ ਸੀ, ਪਿਆਰ ਸੀ, ਇੱਕ ਦੂਜੇ ਪਿੱਛੇ ਰੋਂਦੇ ਸੀ। ਕੋਈ ਐ ਨਹੀਂ ਹੈਗੀ ਸੀ ਕਿ ਯਾਰ ਰਫੀ ਸਾਹਿਬ ਬਹੁਤ ਵਧੀਆ ਗਾਉਂਦੇ ਨੇ ਜਾਂ ਕਿਸ਼ੋਰ ਕੁਮਾਰ ਜਾਂ ਉਹ ਨਹੀਂ, ਉਹਨਾਂ ਦਾ ਆਪਸ 'ਚ ਪਿਆਰ ਬੜਾ ਸੀ, ਇੱਕ ਦੂਜੇ ਦਾ ਸਤਿਕਾਰ ਬੜਾ ਕਰਦੇ ਸੀ। ਜਿਹੜਾ ਸਤ- ਸਤਿਕਾਰ ਜਿਹੜਾ ਹੁਣ ਜਿਹੜਾ ਉਹ ਪਹਿਲੇ ਜ਼ਮਾਨੇ ਦਾ ਤੇ ਅੱਜ ਦੇ ਜ਼ਮਾਨੇ ਦਾ ਸਤਿਕਾਰ ਜਿਹੜਾ ਘੱਟ ਗਿਆ। ਹੁਣ ਉਹ ਗੱਲਬਾਤ ਰਹਿ ਹੀ ਨਹੀਂ ਗਈ। ਹੁਣ ਤੇ ਅੱਜ ਦੀ ਗੱਲ ਕਰ, ਅ, ਕਿਸੇ ਨੂੰ ਦੋ ਚਾਰ ਗੀਤ ਆ ਜਾਂਦੇ, ਕਹਿੰਦਾ ਮੇਰੇ ਵਰਗਾ ਕਲਾਕਾਰ ਹੀ ਕੋਈ ਨਹੀਂ। ਉਹ
ਹੋਰ ਕਿਹੜਾ ਗੀਤ ਸੁਣਾਓਗੇ ਆਪਣਾ ਜਿਹੜਾ ਤੁਸੀਂ ਅ, ਮਨਪਸੰਦ ਹੋਵੇ, ਜਿਹੜਾ ਤੁਸੀਂ ਜਿਵੇਂ ਤੁਸੀਂ ਦੱਸਿਆ ਵੀ ਮੈਂ ਹਰ ਟਾਈਮ ਰਿਆਜ਼ ਕਰਦਾ, ਮੇਰੇ ਅੰਦਰ ਗੀਤ ਚੱਲਦੇ ਰਹਿੰਦੇ ਨੇ, ਕੋਈ ਉਹਨਾਂ ਦਾ ਗੀਤ ਕਲਾਕਾਰ ਦਾ ਜਿਹੜਾ ਹਰ ਟਾਈਮ ਤੁਹਾਡੇ ਅੰਦਰ 'ਚ ਹੋਵੇ, ਉਹਦੀਆਂ ਦੋ ਲਾਈਨਾਂ ਨੂੰ ਸਾਂਝੀ ਕਰ ਦਿਓ ਗੀਤ ਦੀਆਂ।
ਕਿਸ਼ੋਰ ਕੁਮਾਰ ਜੀ ਦਾ ਗੀਤ ਹੈਗਾ ਜੀ।
ਹੂੰ जीवन से भरी तेरी आँखें मजबूर करे जीने के लिए, जीने के लिए सागर भी तरसते रहते हैं तेरे रूप का रस पीने के लिए, पीने के लिए। जीवन से भरी तेरी आँखें। तस्वीर बनाए क्या कोई, क्या कोई लिखे तुझ पे कविता, रंगों छंदों में समाएगी, रंगों छंदों में समाएगी किस तरह से इतनी सुंदरता, सुंदरता। एक धड़कन है तू दिल के लिए, एक जान है तू जीने के लिए, जीने के लिए। जीवन से भरी तेरी आँखें।
ਦੀਪਕ ਜੀ, ਮੈਨੂੰ ਦੱਸੋ, ਜਦੋਂ ਸਕੂਲ ਪੜ੍ਹਦੇ ਸੀ ਉਸ ਵਕਤ ਵੀ ਤੁਹਾਡੇ ਕੋਲ ਗੀਤ ਇਸੇ ਤਰ੍ਹਾਂ ਮਹਿਫਲ 'ਚ ਜਾਂ ਕਲਾਸਾਂ 'ਚ ਸੁਣਦੇ ਸੀ ਵੀ ਆ ਦੀਪਕ ਜੀ ਬੁਲਾਓ, ਅੱਜ ਬਾਲ ਸਭਾ ਲੱਗਣੀ ਆ, ਅੱਜ ਮਹਿਫਲ ਜਿਹੜੀ ਦੀਪਕ ਜੀ ਲਾਉਣੀ ਆ, ਉਦੋਂ ਵੀ ਗੀਤ ਸੁਣਦੇ ਹੁੰਦੇ ਸੀ?
ਹਾਂਜੀ, ਬਿਲਕੁਲ ਸੁਣਦੇ ਸੀ। ਹਾਂਜੀ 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 ਜੀ, ਬਸ ਇੱਦਾਂ ਹੀ।
ਉਦੋਂ ਵੀ ਕਿਹੜੇ ਕਿਹੜੇ ਗੀਤ ਸੁਣਦੇ ਹੁੰਦੇ ਸੀ?
ਹਾਂਜੀ, ਉਦੋਂ ਗਾਣਾ ਮੇਰਾ ਗੀਤ ਇੱਕ ਬੜਾ ਪ੍ਰਚਲਿਤ ਗੀਤ ਸੀ, ਉਹ ਗੀਤ ਹੈਗਾ ਸੀ, यादों की बारात निकली है आज दिल के द्वारे, दिल के द्वारे, सपनों की शहनाई बीते दिनों को पुकारे, दिल के द्वारे, हो छेड़ो तराने मिलन के प्यारे प्यारे संग हमारे। ला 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 ला।
ਲਾ।
ਦੀਪਕ ਜੀ, ਕਦੀ ਇਹ ਵੀ ਹੋਇਆ ਫਰਮਾਇਸ਼ ਹੁੰਦੀ ਹੁੰਦੀ ਸੀ ਵੀ ਦੀਪਕ ਜੀ ਕੋ ਆ ਫਲਾਣਾ ਗੀਤ ਸੁਣਨਾ ਮਨਪ੍ਰੀਤ ਸਾਹਿਬ ਦਾ ਜਾਂ ਕਿਸ਼ੋਰ ਜੀ ਦਾ, ਕਿਹੜੀ ਕਿਹੜੀਆਂ ਫਰਮਾਇਸ਼ਾਂ ਆਉਂਦੀਆਂ ਇਸ ਵਕਤ? ਖਾਸ ਕਰਕੇ ਯਾਰ ਦੋਸਤ ਵੀ ਫਰਮਾਇਸ਼ ਕਰਦੇ ਸੀ, ਟੀਚਰ ਵੀ ਫਰਮਾਇਸ਼ ਕਰਦੇ ਸੀ, ਤੇ ਸਕੂਲ ਵਿੱਚ ਨਾਂ ਤੁਹਾਡਾ ਮੁਹੰਮਦ ਸਾਹਿਬ ਰੱਖਿਆ ਗਿਆ ਜਾਂ ਕਿਸ਼ੋਰ ਜੀ ਰੱਖਿਆ ਗਿਆ ਸੀ, ਉੱਥੋਂ ਸ਼ੁਰੂਆਤ ਹੋਈ ਸੀ?
ਨਹੀਂ, ਉੱਥੇ ਕੁਛ ਨਹੀਂ, ਉੱਥੇ ਤੇ ਦੀਪਕ ਹੀ ਕਹਿੰਦੇ ਸੀ, ਸੁਰਿੰਦਰ ਕਹਿੰਦੇ ਸੀ, ਦੀਪਕ ਕਹਿੰਦੇ ਸੀ ਮੈਨੂੰ। ਤੇ ਜਿਹੜੀ ਸ਼ੁਰੂਆਤ ਜਿਹੜੀ ਰਫੀ ਸਾਹਿਬ ਜਾਂ ਕਿਸ਼ੋਰ ਸਾਹਿਬ, ਇਹ ਤੇ ਮਨ ਦੀ ਗੱਲ ਹੈ ਨਾ, ਮਨ ਦੀ ਗੱਲਾਂ ਹੈਗੀਆਂ ਨੇ ਇਹ। ਤੇ ਫਿਰ ਜਿਹੜੇ ਸਾਡੇ ਸਰੋਤੇ ਉਹਨਾਂ ਨੇ ਪਾਇਆ ਨਾਮ। ਤੇ ਸਕੂਲ ਦੇ ਵਿੱਚ ਇੱਦਾਂ ਹੀ ਬਸ ਗਾਣਾ ਸੀ, ਜਦੋਂ ਛੁੱਟੀ ਹੋ ਜਾਣੀ ਹੈ ਤੇ ਬਹਿ ਜਾਣੇ ਯਾਰਾਂ ਦੋਸਤਾਂ ਦੇ ਬਹਿ ਕੇ।
ਇਹ ਟੀਚਰਾਂ ਨੇ ਫਰਮਾਇਸ਼ ਕਰਦੀ ਸੀ ਗੀਤ ਦੇ?
ਟੀਚਰਾਂ, ਹਾਂਜੀ, ਟੀਚਰਾਂ ਕਰਦੀਆਂ ਸੀ।
ਕਿਹੜਾ ਗਾਣਾ ਫਿਰ ਫਰਮਾਇਸ਼?
ਉਹਨਾਂ ਦਾ ਇੱਕ ਗਾਣਾ ਹੈਗਾ ਸੀ, ਹਾਂ,
कौन है जो सपनों में आया, कौन है जो दिल में समाया, लो झुक गया आसमां भी, इश्क मेरा रंग लाया। हो प्रिया, हो प्रिया, जिस्म को मौत आती है लेकिन रूह को मौत आती नहीं है।
ਕਰਿਓ ਕਰਿਓ ਰਾਤੋਂ ਕਰਿਓ ਬੰਦ ਕਰੋ,
इश्क रोशन है रोशन रहेगा, रोशनी इसकी जाती नहीं है, रोशनी इसकी जाती नहीं है।
ਕਰਿਓ ਰਾਓ ਭਾਈ, ਤੇ ਗੱਲ ਕਰ ਤੇ ਗੱਲ ਭਾਈ, ਦਸ ਮਿੰਟ ਦਸ ਮਿੰਟ ਬਾਅਦ ਕਰਿਓ, ਦਸ ਮਿੰਟ ਬਾਅਦ ਕਰਿਓ ਫੋਨ।
कौन है जो सपनों में आया, कौन है जो दिल में समाया, लो झुक गया आसमां भी, इश्क मेरा रंग लाया। हो प्रिया, हो प्रिया।
ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼ ਤੇ ਪ੍ਰਮਾਤਮਾ ਨੇ ਬਹੁਤ ਸੋਹਣਾ ਹੁਨਰ ਦਿੱਤਾ। ਐ ਲੱਗ ਰਿਹਾ ਜਿਵੇਂ ਵੱਡੇ ਕਲਾਕਾਰ ਦੀ ਜਿਹੜੀ ਆਵਾਜ਼ ਆ। ਬਿਲਕੁਲ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ। ਤੇ ਮੈਨੂੰ ਇਹ ਦੱਸੋ ਵੀ ਕਿਸ਼ੋਰ ਜੀ, ਹੋਰ ਤੁਹਾਨੂੰ ਜਿਵੇਂ ਅਸੀਂ ਦੇਖਿਆ ਤੁਹਾਡੀ ਆਵਾਜ਼ ਵਿੱਚ ਇੰਨਾ ਹੁਨਰ ਆ, ਤੁਹਾਡੀ ਆਵਾਜ਼ ਇੰਨੀ ਸਾਫ਼ ਆ, ਤੇ ਮੈਨੂੰ ਦੱਸੋ ਵੀ ਹੋਰ ਜਦੋਂ ਅਸੀਂ ਬਚਪਨ 'ਚ ਕੋਈ ਯਾਦਾਂ ਤੁਹਾਨੂੰ ਕੋਈ ਚੇਤੇ ਕਰਾ ਦਿਓ, ਜਾਂ ਖਾਸ ਕਰਕੇ ਵਿਆਹ ਦੀ ਗੱਲ ਕਰੀਏ, ਅਸੀਂ ਦੇਖਿਆ ਵਿਆਹ 'ਚ ਕਦੀ ਇਸ ਤਰ੍ਹਾਂ ਮੌਕਾ ਮਿਲਿਆ ਵੀ ਆਪਣੇ ਵਿਆਹ 'ਚ ਅਸੀਂ ਦੇਖਿਆ ਮੁੰਡਾ ਭੰਗੜਾ ਤਾਂ ਪਾਉਂਦਾ ਹੋਊਗਾ, ਇਹ ਆਮ, ਪਰ ਆਪਣੇ ਵਿਆਹ 'ਚ ਮੁੰਡਾ ਗਾਉਂਦਾ ਬਹੁਤ ਘੱਟ ਸੁਣਿਆ। ਕਦੀ ਇਸ ਤਰ੍ਹਾਂ ਸਬੱਬ ਮਿਲਿਆ ਤੁਹਾਨੂੰ ਜਾਂ ਤੁਹਾਡੇ ਸਹੁਰਾ ਪਰਿਵਾਰ ਨੂੰ ਵੀ ਸਾਡਾ ਜਵਾਈ ਜਿਹੜਾ ਉਹਦੀ ਆਵਾਜ਼ ਬਹੁਤ ਸੋਹਣੀ ਆ, ਕਿਸ਼ੋਰ ਜੀ ਦੇ ਗਾਣੇ ਬੋਲਦਾ ਜਾਂ ਮੁਹੰਮਦ ਸਾਹਿਬ ਦੇ, ਕਦੀ ਹੋਇਆ ਮਹਿਫਲ ਇਸ ਤਰ੍ਹਾਂ ਲੱਗੀ ਕਦੀ ਇਸ ਤਰ੍ਹਾਂ ਦੀ?
ਨਹੀਂ, ਮੈਂ ਦੇਖੋ ਜ਼ਿੰਦਗੀ ਦੇ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਔਰ ਨਾ ਮੈਂ ਬੋਲੂੰਗਾ ਕਦੀ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਵਿਆਹ ਦੇ ਵਿੱਚ ਗੀਤ ਗਾਉਣ ਦੀ, ਮੈਂ ਨਹੀਂ ਗਾਇਆ ਜੀ ਕੋਈ ਗੀਤ।
ਅੱਛਾ, ਪਰ ਉਹਨਾਂ ਨੂੰ ਪਤਾ ਸੀ ਵੀ ਤੁਸੀਂ ਗਾਉਂਦੇ ਹੋ?
ਬਸ ਬਸ ਮੈਨੂੰ ਮੈਨੂੰ ਪ੍ਰੋਬਲਮ ਪਤਾ ਹੈਗਾ ਸੀ ਕਿ ਮੈਂ ਹੁਣ ਫਸ ਗਿਆ, ਐਸੇ ਕਸੂਤੇ ਬੰਧਨ 'ਚ ਫਸ ਗਿਆ ਕਿ ਜਿਹੜਾ ਕਿ ਮੈਂ ਹੁਣ ਮੁਕਤੀ ਹੋ ਹੀ ਨਹੀਂ ਸਕਦੀ, ਹੈ ਨਾ। ਅਤੇ ਬਾਕੀ ਠੀਕ ਹੈ, ਚੁੱਪ ਚਪੀਤੇ ਆਪਣੇ ਵਿਆਹ ਗਏ ਆ ਅਤੇ ਲੇਵੇ ਲਾਵੇ ਫੇਰੇ ਕਰਾਏ ਆ ਅਤੇ ਜਨਾਨੀ ਆਪਣੀ ਘਰੇ ਲੈ ਆਏ ਆਪਾਂ।
ਪਰ ਆਪਣੀ ਜੀਵਨ ਸਾਥੀ ਨੂੰ, ਆਪਣੇ ਨਾਲ ਦੀ ਨੂੰ, ਉਹਨਾਂ ਦਾ ਪਤਾ ਹੋਊਗਾ ਵੀ ਸਾਡਾ ਮੇਰਾ ਜਿਹੜਾ ਹਸਬੈਂਡ ਆ, ਉਹ ਮੇਰਾ ਘਰ ਵਾਲਾ, ਉਹ ਗਾਉਂਦਾ ਵੀ ਆ, ਉਹਨੂੰ ਕਿਸ਼ੋਰ ਜੀ ਵੀ ਲੋਕ ਕਹਿੰਦੇ ਨੇ, ਆਵਾਜ਼ ਬਹੁਤ ਸੋਹਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਦੀ ਪਹਿਲੇ ਦਿਨ, ਕਦੀ ਤੁਸੀਂ ਵਿਆਹ ਦੇ ਦਿਨ ਉਹ ਕਦੀ ਗਾਣਾ ਗੀਤ ਸੁਣਾ ਕੇ ਸਾਂਝਾ ਕੀਤਾ ਹੋਵੇ ਆਪਣੇ ਜੀਵਨ ਸਾਥੀ ਨੂੰ, ਉਹਦੀਆਂ ਕੋਈ ਦੋ ਲਾਈਨਾਂ ਸਾਂਝੀ ਕਰਦੇ ਹੋ?
ਜੀ ਜੀ। ਹਾਂ, ਉਹ ਆਪਣਾ ਵਾਈਫ ਨੂੰ ਸੁਣਾਈ ਦਾ, ਮੇਰੀ ਪ੍ਰੇਅਰ ਵੀ ਬੜੀ ਕਰਦੀ ਹੈ ਕਿ ਪਰਮਾਤਮਾ, ਹਰ ਇੱਕ ਜਨਾਨੀ ਪ੍ਰੇਅਰ ਕਰਦੀ ਹੈ ਆਪਣੇ ਬੰਦੇ ਦੀ ਕਿ ਪਰਮਾਤਮਾ ਇਹਨੂੰ ਕੰਮ ਰੋਜੀ ਰੋਟੀ ਦੇ, ਹੈ ਨਾ, ਜਿਹਦੇ ਨਾਲ ਸਾਡਾ ਵੀ ਚੱਲਦਾ ਰਹੇ, ਹੈ ਨਾ।
ਬਿਲਕੁਲ।
ਅਤੇ ਬਾਕੀ ਗੀਤਾਂ ਦੀ ਗੱਲ ਹੈਗੀ ਹੈ, ਗੀਤ ਸੁਣਾਉਂਦੇ ਰਹੀਦਾ, ਉਸ ਤਰ੍ਹਾਂ ਗੀਤ ਹੂੰ रूप तेरा मस्ताना प्यार मेरा दीवाना, रूप तेरा मस्ताना प्यार मेरा दीवाना, भूल कोई हमसे ना हो जाए। अरे रूप तेरा मस्ताना प्यार मेरा दीवाना, भूल कोई हमसे ना हो जाए। टा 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 पा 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 रात नशीली मस्त समा है, आज नशे में सारा जहां है, हाय शराबी मौसम बहकाए, रूप तेरा मस्ताना प्यार मेरा दीवाना, भूल कोई हमसे ना हो जाए।
ਵਾਹ ਜੀ ਵਾਹ। ਇਹ ਤੇ ਫਰਮਾਇਸ਼ ਹੋ ਗਈ ਤੁਹਾਡੇ ਘਰ ਵਾਲਿਆਂ ਦੀ, ਤੁਹਾਡੀ ਧਰਮ ਪਤਨੀ ਦੀ।
ਜੀ।
ਅ, ਬੱਚਿਆਂ ਵੱਲੋਂ ਵੀ ਕੋਈ ਫਰਮਾਇਸ਼ ਹੁੰਦੀ, ਪਾਪਾ ਜੀ ਤੁਹਾਡੇ ਕੋਲ ਗਾ ਗੀਤ ਸੁਣਨਾ ਵਾ, ਅੱਜ ਮੌਸਮ ਬਹੁਤ ਸੋਹਣਾ ਵਾ, ਚਾਹ ਪੀਤੀ ਹੈ, ਨਾਸ਼ਤਾ ਕਰਕੇ ਬੈਠੇ ਆ, ਅੱਜ ਤੁਹਾਡੇ ਕੋਲ ਗੀਤ ਜ਼ਰੂਰ ਸੁਣਨਾ ਵਾ, ਬੱਚੇ ਕੀ ਫਰਮਾਇਸ਼ ਕਰਦੇ ਨੇ?
ਬੱਚਿਆਂ ਨੂੰ ਸੁਣੇ, ਬੱਚਿਆਂ ਨੂੰ ਸੁਣਾਈ, ਬੱਚਿਆਂ ਨੂੰ ਸੁਣਾ ਦੀ, ਟੇਢੇ ਮੇਢੇ ਗੀਤ ਸੁਣਾ ਦੀ ਤੇ ਕਿਸ਼ੋਰ ਕੁਮਾਰ ਜੀ ਦੇ ਸਾਨੂੰ ਉਹਨੇ ਗਾਇਆ ਤਾਂ ਸੁਣਾ ਦੀ ਦਾ ਗਾਣਾ ਸੁਣਾਈ ਦਾ।
ਓਕੇ।
ਹੂੰ जितनी चाबी भरी राम ने, अरे उतना चले खिलौना, रोते रोते हंसना सीखो, हंसते हंसते रोना। जितनी चाबी भरी राम ने, अरे उतना चले खिलौना, रोते रोते हंसना सीखो, हंसते हंसते रोना।
ਵਾਹ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅੰਮ੍ਰਿਤਸਰ ਦੇ ਰਹਿਣ ਵਾਲੇ ਦੀਪਕ ਕਿਸ਼ੋਰ ਜੀ, ਜਿਨ੍ਹਾਂ ਨੂੰ ਕਿਸ਼ੋਰ ਜੀ ਵੀ ਕਿਹਾ ਜਾਂਦਾ, ਮੁਹੰਮਦ ਰਫੀ ਸਾਹਿਬ ਵੀ ਕਿਹਾ ਜਾਂਦਾ। ਪਰਮਾਤਮਾ ਨੇ ਬਹੁਤ ਸੋਹਣੀ ਆਵਾਜ਼ ਦਿੱਤੀ ਆ। ਅੱਜ ਭਾਵੇਂ ਮੁਹੰਮਦ ਰਫੀ ਸਾਹਿਬ, ਕਿਸ਼ੋਰ ਜੀ ਸਾਡੇ ਵਿੱਚ ਨਹੀਂ ਹੈਗੇ, ਪਰ ਜਦੋਂ ਇਹਨਾਂ ਦੇ ਗੀਤ ਸੁਣਦੇ ਆ, ਅੱਜ ਵੀ ਜਿਹੜਾ ਸਾਨੂੰ ਜਿਹੜਾ ਸਾਡੇ ਦਿਲਾਂ ਵਿੱਚ ਇਲਾਜ ਕਰਦੇ ਨੇ। ਤੇ ਜਾਂਦੇ ਜਾਂਦੇ ਤੁਸੀਂ ਆਪਣਾ ਕੋਈ ਸੁਨੇਹਾ ਆਪਣਾ ਮਿੱਤਰਾਂ ਨੂੰ, ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਆਪਣੇ ਜਿਹੜੇ ਮੇਰੇ ਸੁਣਨ ਵਾਲੇ ਦਰਸ਼ਕ ਨੇ, ਰੱਬ ਵਰਗੇ ਸਰੋਤੇ ਮੇਰੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਛੋਟੀਆਂ ਮੋਟੀਆਂ ਖੁਸ਼ੀਆਂ ਦੇ ਵਿੱਚ ਮੈਨੂੰ ਸ਼ਾਮਿਲ ਕਰਿਆ ਕਰੋ ਤੇ ਮੇਰਾ ਨੰਬਰ ਨੋਟ ਕਰੋ, ਮੈਨੂੰ ਬੁਲਾਓ, ਭਾਵੇਂ ਆਪਣਾ ਆਪਣੇ ਦੇਸ਼ 'ਚ ਭਾਵੇਂ ਵਿਦੇਸ਼ 'ਚ ਬੁਲਾਓ, ਜਿੱਥੇ ਮਰਜ਼ੀ ਬੁਲਾਓ ਮੈਨੂੰ ਤੁਸੀਂ। ਮੇਰਾ ਨੰਬਰ ਹੈ nine eight double seven three eight six nine two six, ਅਠਾਨਵੇਂ ਸੱਤ ਸੌ ਤਿਹੱਤਰ ਛਿਆਸੀ ਨੌ ਸੌ ਛੱਬੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਦੀਪਕ ਜੀ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ ਬਾਈ, ਜੇਕਰ ਤੁਸੀਂ ਵੀ ਕਿਸ਼ੋਰ ਜੀ ਨੂੰ, ਮੁਹੰਮਦ ਰਫੀ ਸਾਹਿਬ ਨੂੰ ਪਿਆਰ ਕਰਦੇ ਹੋ ਤੇ ਇੱਕ ਵਾਰੀ ਫਿਰ ਤੋਂ ਜਿਹੜੀਆਂ ਯਾਦਾਂ ਨੇ ਤੁਹਾਡੀਆਂ ਤਾਜ਼ੀਆਂ ਹੋਣਗੀਆਂ। ਜਿਵੇਂ ਦੱਸਿਆ ਦੀਪਕ ਜੀ ਨੇ, ਕੋਈ ਖੁਸ਼ੀ ਦਾ ਮੌਕਾ ਹੁੰਦਾ, ਛੋਟੀ ਜਾਂ ਵੱਡੀ, ਆਪਣੀ ਖੁਸ਼ੀ ਵਿੱਚ ਇਹਨਾਂ ਨੂੰ ਸਾਂਝਾ ਕਰੋ, ਚਾਹੇ ਦੇਸ਼ ਦੀ ਚਾਹੇ ਵਿਦੇਸ਼ ਦੀ ਗੱਲ ਕਰੀਏ, ਹਰ ਟਾਈਮ ਤੁਹਾਡੇ ਨਾਲ ਸਾਂਝੇ ਰਹਿਣਗੇ ਤੇ ਤੁਹਾਨੂੰ ਇੱਕ ਵਾਰੀ ਫਿਰ ਤੋਂ ਮੁਹੰਮਦ ਰਫੀ ਸਾਹਿਬ ਜਾਂ ਕਿਸ਼ੋਰ ਜੀ ਦੇ ਪੁਰਾਣੇ ਗੀਤਾਂ ਨਾਲ ਤੁਹਾਨੂੰ ਰੂਬਰੂ ਕਰਨਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।